ਉਹ ਤੋਂ ਹਮੇਸ਼ਾ ਹਰ ਇੱਕ ਬੰਦਾ ਸਿੱਖਦਾ ਹੈ। ਔਰ ਮੈਨੂੰ ਤਾਂ ਤੁਰਨੇ ਇਹਨਾਂ ਨੇ ਸਿਖਾਇਆ, ਖੜਨ ਇਹਨਾਂ ਨੇ ਸਿਖਾਇਆ। ਮੈਂ ਆਜ਼ਾਦ ਚੋਣ ਲੜਿਆ, ਪਰ ਹਮੇਸ਼ਾ ਇਹਨਾਂ ਦਾ ਮੇਰੇ ਤੇ ਹੱਥ ਰਿਹਾ, ਹੁਣ ਤੱਕ ਵੀ ਹੱਥ ਰਿਹਾ।
congress ਪਾਰਟੀ ਦੇ ਸਾਬਕਾ ਵਿਧਾਇਕ ਸੁਰਜੀਤ ਸਿੰਘ ਧੀਮਾਨ ਨੇ ਸਾਡੇ ਨਾਲ। ਧੀਮਾਨ ਸਾਹਿਬ, ਤੁਸੀਂ ਅੱਜ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚੇ ਹੋ, ਅਰਦਾਸ ਹੋ ਰਹੀ ਹੈ। ਢੀਂਡਸਾ ਸਾਹਿਬ ਤੁਹਾਡੇ ਇਲਾਕੇ ਦੇ ਇੱਕ ਵੱਡੇ ਲੀਡਰ, punjab ਦੇ ਵੀ ਮੰਨੇ ਜਾਂਦੇ ਆ। ਕਿਵੇਂ ਦੇਖਦੇ ਹੋ ਇਹਨਾਂ ਦੇ ਤੁਰ ਜਾਣ ਦਾ ਕਿੰਨਾ ਵੱਡਾ ਘਾਟਾ punjab ਨੂੰ ਤੇ punjab ਦੀ ਸਿਆਸਤ ਨੂੰ?
ਦੇਖੋ, ਸਰਦਾਰ ਸੁਖਦੇਵ ਢੀਂਡਸਾ ਜੀ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ। ਉਹ ਪੂਰੇ punjab ਦੇ ਲੀਡਰ ਨੇ, ਇਕੱਲੇ ਇੱਕ ਹਲਕੇ ਦੇ, ਇੱਕ ਜ਼ਿਲ੍ਹੇ ਦੇ ਲੀਡਰ ਨਹੀਂ। ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪਿਆ, ਸਿਆਸਤ ਨੂੰ ਵੀ ਘਾਟਾ ਪਿਆ, ਸਾਨੂੰ ਸਾਰਿਆਂ ਨੂੰ ਘਾਟਾ ਪਿਆ, ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਨੇ ਆਪਦੀ ਉਮਰ ਖਾ ਕੇ ਬੜੇ ਪਤਾ ਨਹੀਂ ਕਿੰਨੀਆਂ ਕੁ ਮਿਹਨਤਾਂ ਕਰਕੇ ਇੱਥੇ ਤੱਕ ਪਹੁੰਚਦੇ ਨੇ। ਜਦੋਂ ਅੱਜ ਬਾਬਾ ਬੋਹੜ ਕਹਿ ਲਈਏ ਸੀਗੇ ਰਾਜਨੀਤੀ ਦੇ ਬਾਬਾ ਬੋਹੜ ਸਾਤੋਂ ਵਿਛੜ ਜਾਣ, ਸਾਤੋਂ ਜੁਦਾ ਹੋ ਜਾਣ, ਉਹਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਕਿੰਨਾ ਕੁ ਘਾਟਾ ਸਾਡੇ punjab ਨੂੰ ਪਿਆ, ਕਿੰਨਾ ਘਾਟਾ ਸਾਨੂੰ ਸਾਰਿਆਂ ਨੂੰ ਪਿਆ, ਉਹਨੂੰ ਚਾਹੁਣ ਵਾਲਿਆਂ ਨੂੰ ਪਿਆ।
ਦਹਾਕਿਆਂ ਤੱਕ ਉਹਨਾਂ ਨੇ ਸੰਗਰੂਰ, ਬਰਨਾਲਾ, ਮਲੇਰਕੋਟਲੇ 'ਚ ਸਿਆਸਤ ਕੀਤੀ ਹੈ। ਤੁਸੀਂ ਉਹਨਾਂ ਤੋਂ ਕੀ ਕੁਛ ਜਿਹੜੀਆਂ ਯਾਦਾਂ ਉਹਨਾਂ ਦੀਆਂ ਅੱਜ ਤੱਕ ਤੁਸੀਂ ਮਹਿਸੂਸ ਕਰ ਰਹੇ ਹੋ, ਹੁਣ ਉਹਨਾਂ ਦੇ ਜਾਣ ਤੋਂ ਬਾਅਦ ਕੀ ਮਹਿਸੂਸ ਹੋ ਰਿਹਾ?
ਦੇਖੋ, ਕੋਈ ਵੀ ਲੀਡਰ, ਐਡਾ ਵੱਡਾ ਜਿਹੜਾ ਲੀਡਰ ਹੈ, ਉਹ ਤੋਂ ਹਮੇਸ਼ਾ ਹਰ ਇੱਕ ਬੰਦਾ ਸਿੱਖਦਾ ਹੈ। ਔਰ ਮੈਨੂੰ ਤਾਂ ਤੁਰਨੇ ਇਹਨਾਂ ਨੇ ਸਿਖਾਇਆ, ਖੜਨ ਇਹਨਾਂ ਨੇ ਸਿਖਾਇਆ। ਮੈਂ ਆਜ਼ਾਦ ਚੋਣ ਲੜਿਆ, ਪਰ ਹਮੇਸ਼ਾ ਇਹਨਾਂ ਦਾ ਮੇਰੇ ਤੇ ਹੱਥ ਰਿਹਾ, ਹੁਣ ਤੱਕ ਵੀ ਹੱਥ ਰਿਹਾ। ਔਰ ਅਸੀਂ ਤਾਂ ਮਹਿਸੂਸ ਕਰਦੇ ਹਾਂ ਕਿ ਅਸੀਂ ਬੇਵਾਰਸ ਹੋ ਗਏ ਕਿ ਸਾਡੇ ਉੱਤੋਂ ਐਡਾ ਵੱਡਾ ਲੀਡਰ ਦਾ ਹੱਥ ਚਲਾ ਗਿਆ, ਜਿਹਦੇ ਆਸਰੇ ਅਸੀਂ ਇੱਕ ਕਹਿ ਲਓ ਕਿ ਪਲਾਂਘਾ ਪੱਟ ਰਹੇ ਤੇ। ਇਸ ਕਰਕੇ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਤਾਂ ਜੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਇਸੇ ਤਰ੍ਹਾਂ ਜਿਹੜੀ ਸੇਵਾ ਕਰਦੇ ਰਹੀਏ, ਕੌਮ ਦੀ, ਦੇਸ਼ ਦੀ ਸੇਵਾ ਕਰਦੇ ਰਹੀਏ, ਔਰ ਇਹਨਾਂ ਦਾ ਘਾਟਾ ਕਦੇ ਪੂਰਾ ਹੋ ਨਹੀਂ ਸਕਦਾ।
ਤੁਸੀਂ ਜਿਵੇਂ ਦੂਜੀ ਪਾਰਟੀ ਚੋਂ congress ਦੇ ਹੋ, ਇਹ akalidal ਦੇ ਸੀ, ਪਰ ਅੱਜ ਕੱਲ੍ਹ ਜਿਹੜੇ ਲੀਡਰ ਨੇ ਉਹ ਤਾਂ ਕਹਿੰਦੇ ਆ ਕਿ ਅਸੀਂ ਆਪਣੇ ਆਪ ਦੇ ਵਿੱਚ ਹੀ ਸਮਰੱਥ ਹਾਂ। ਤੁਸੀਂ ਕਹਿੰਦੇ ਕਿ ਬਹੁਤ ਕੁਝ ਸਿੱਖਿਆ, ਨਵੇਂ ਲੀਡਰ ਕੀ ਸਿੱਖਣਾ ਚਾਹੀਦਾ ਉਹਨਾਂ ਨੂੰ?
ਦੇਖੋ, ਮੈਂ ਕਹਿੰਦਾ ਕੋਈ ਵੀ ਲੀਡਰ ਸਮਰੱਥ ਹੋ ਨਹੀਂ ਸਕਦਾ, ਕਿਉਂਕਿ ਸਮਰੱਥ ਹੋਣ ਤੇ ਬਹੁਤ ਉਮਰਾਂ ਲੱਗ ਜਾਂਦੀਆਂ ਨੇ, ਫਿਰ ਵੀ ਬੰਦਾ ਸੰਪੂਰਨ ਨਹੀਂ ਹੁੰਦਾ। ਇਸ ਕਰਕੇ ਸਾਨੂੰ ਜਿਹੜੇ ਚੰਗੇ ਲੀਡਰ ਨੇ, ਰਾਜਨੀਤੀ ਤੋਂ ਉੱਤੇ ਉੱਠ ਕੇ ਉਹਨਾਂ ਤੋਂ ਕਾਫੀ ਕੁਝ ਸਿੱਖਣ ਦੀ ਲੋੜ ਹੈ, ਜੇ ਅਸੀਂ ਸਿੱਖੀਏ, ਕਿਉਂਕਿ ਇਹਨਾਂ ਲਵੇ ਖਜ਼ਾਨੇ ਨੇ, ਇਹ ਕਹਿ ਲਓ ਕਲਾ ਦੇ ਖਜ਼ਾਨੇ ਨੇ। ਜੇ ਅਸੀਂ ਸਿੱਖਾਂਗੇ ਤਾਂ ਹੀ ਸਿਖਾਉਣਗੇ ਨਾ, ਜੇ ਅਸੀਂ ਪਾਸਾ ਵੱਟ ਕੇ ਲੰਘਾਂਗੇ ਫਿਰ ਸਾਨੂੰ ਸਿਖਾਊ ਕੌਣ? ਇਸ ਕਰਕੇ ਸਾਨੂੰ ਜਿੱਥੋਂ ਵੀ ਕੁਝ ਮਿਲਦਾ ਸੀ, ਸਾਨੂੰ ਚੰਗੇ ਲੀਡਰ ਤੋਂ ਸਿੱਖ ਲੈਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਤਾਂ ਇਹ ਸੀ ਸੁਰਜੀਤ ਸਿੰਘ ਧੀਮਾਨ, ਜੋ ਕਿ ਸ਼ਰਧਾਂਜਲੀ ਦੇਣ ਪਹੁੰਚੇ ਸੀ ਸੁਖਦੇਵ ਸਿੰਘ ਢੀਂਡਸਾ ਦੇ ਅੱਜ ਅੰਤਿਮ ਅਰਦਾਸ ਦੇ ਵਿੱਚ।